ਬਹੁਤ ਸੋਹਣਾ ਸੁੰਦਰ ਦ੍ਰਿਸ਼ ਜਿਹੜਾ ਹੈ। ਇਹ ਦਰਸ਼ਨ ਕਰੋ ਬਾਬਾ ਜੀ ਦੀ ਜੋ ਦਰਗਾਹ ਜਿਹੜੀ ਹੈ peer bhikham Shah ji. ਆਪ ਜੀ ਨੂੰ ਸਪੈਸ਼ਲੀ ਲਾਈਵ ਦਰਸ਼ਨ ਕਰਾਉਣ ਵਾਸਤੇ ਇੱਥੇ ਸਾਡੇ ਨਾਲ ਸਿੰਘ ਵੀ ਪਹੁੰਚੇ ਹੋਏ ਨੇ, ਭਾਈ ਅਵਤਾਰ ਸਿੰਘ ਜੀ ਤੇ ਭਾਈ ਪੰਜਾਬ ਸਿੰਘ ਜੀ smalabad ਤੋਂ। ਇਹ ਦੇਖੋ, ਜਿਨ੍ਹਾਂ ਸੰਗਤਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ, ਉਹਨਾਂ ਨੇ ਜਹਾਜ਼ ਜਿਹੜੇ ਨੇ ਬਾਬਾ ਜੀ ਦੇ ਇੱਥੇ ਭੇਟਾ ਕੀਤੇ ਹੋਏ ਨੇ। ਦੇਖੋ, ਸਾਰੀਆਂ ਕੰਧਾਂ ਜਿਹੜੀਆਂ ਨੇ ਜਹਾਜ਼ਾਂ ਦੇ ਨਾਲ ਹੀ ਭਰੀਆਂ ਪਈਆਂ ਨੇ। ਜਿਨ੍ਹਾਂ ਦੀਆਂ ਮਨੋਕਾਮਨਾ ਜਿਹੜੀਆਂ ਨੇ ਇੱਥੇ ਆ ਕੇ ਪੂਰੀਆਂ ਹੁੰਦੀਆਂ ਨੇ, ਕਿਉਂਕਿ ਧੰਨ guru Gobind ਸਿੰਘ ਮਹਾਰਾਜ ਜੀ ਦੇ ਦਰਸ਼ਨ ਪਹਿਲੀ ਵਾਰ ਜਿਨ੍ਹਾਂ ਨੂੰ ਹੋਏ ਉਹ ਬਾਬਾ ਭੀਖਮ ਸ਼ਾਹ ਜੀ, ਜਿਹੜੇ ਕਹਿੰਦੇ ਇਸੇ ਜਗ੍ਹਾ ਤੋਂ, ਇਸੇ ਨਗਰ ਤੋਂ, ਠਸਕਾ ਮੀਰਾ ਤੋਂ ਹੀ ਉਹ ਚੱਲ ਕੇ ਪਹਿਲੀ ਵਾਰ ਪਟਨੇ ਦੀ ਧਰਤੀ ਤੇ ਜਦੋਂ ਗਏ, ਇਹ ਉਹ ਜਗ੍ਹਾ ਹੈ। ਆਹ ਦੇਖੋ ਸਾਰੀਆਂ, ਤੇ ਜੋ ਇਸ ਸਮੇਂ ਘੜਾਮ ਬੀਬੀ ਮਸਤ ਦੀਵਾਨੀ ਭੋਲੂ ਸ਼ਾਹ ਜੀ ਜਿਹੜੇ ਉੱਥੇ ਸੇਵਾ ਕਰ ਰਹੇ ਨੇ, ਉਹਨਾਂ ਦੀ ਵੀ ਤਸਵੀਰ ਜਿਹੜੀ ਹੈ। ਔਰ ਦੇਖੋ ਸਿਹਰੇ ਜਿਹੜੇ ਨੇ ਬਾਬਾ ਜੀ ਦੀ ਦਰਗਾਹ ਤੇ ਭੇਟਾ ਕੀਤੇ ਹੋਏ ਨੇ।
ਜਿਨ੍ਹਾਂ ਦੇ ਵਿਆਹ ਨਹੀਂ।
ਜਿਨ੍ਹਾਂ ਦੇ ਵਿਆਹ ਨਹੀਂ ਹੁੰਦੇ ਉਹ ਅਰਦਾਸਾਂ ਬੇਨਤੀਆਂ ਇੱਥੇ ਕਰਦੇ ਨੇ ਆ ਕੇ। ਇਹ ਪਾਵਨ ਸਥਾਨ ਹੈ। ਸੋ ਜਿਹੜੇ ਮੇਰੇ ਵੀਰ ਲਾਈਵ ਦੇ ਨਾਲ ਜੁੜਦੇ ਜਾ ਰਹੇ ਨੇ, ਇਹ ਦੇਖੋ ਕੰਧਾਂ ਜਿਹੜੀਆਂ ਨੇ ਜਹਾਜ਼ਾਂ ਦੇ ਨਾਲ, ਜੋ ਹੈਲੀਕਾਪਟਰ ਜਹਾਜ਼ ਜਿਨ੍ਹਾਂ ਨੇ ਬਾਹਰ ਜਾਣਾ, ਜਿਨ੍ਹਾਂ ਦੇ ਵਿਦੇਸ਼ ਦੇ ਕਾਰਜ ਬਣਦੇ ਨੇ, ਉਹ ਫਿਰ ਇੱਥੇ ਆ ਕੇ ਭੇਟਾ ਕਰਦੇ ਨੇ। ਇਹ ਦੇਖੋ ਸਾਰੀ ਕੰਧ ਜਿਹੜੀ ਹੈ। ਸੋ ਇਹ ਮਹਾਨ ਪਾਵਨ ਸਥਾਨ ਜਿਹੜਾ ਹੈ, ਕਹਿੰਦੇ ਯਾ ਰੱਬ ਮੁਸ਼ਕਲ ਕਰੀ ਆਸਾਨ, ਤੇ ਉਹ ਦਰਗਾਹ ਹੈ ਬਾਬਾ ਮੀਰਾਂ ਜੀ ਦੀ ਜਗ੍ਹਾ ਜਿਹੜੀ ਹੈ peer bhikham Shah ji ਦੀ। ਸੋ ਆਪ ਜੀ ਲਾਈਵ ਦਰਸ਼ਨ ਕਰ ਰਹੇ ਹੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਸੋ ਜਿਹੜੇ ਇੱਥੇ ਨਹੀਂ ਆ ਆ ਸਕਦੇ ਜਾਂ ਜਿਹੜੇ ਨਹੀਂ ਕਦੇ ਆਏ, ਉਹ ਆ ਕੇ ਦੇਖੋ, ਬੜਾ ਸੋਹਣਾ ਦ੍ਰਿਸ਼ ਹੈ ਜਿਹੜਾ, ਉੱਪਰ ਬਹੁਤ ਸੋਹਣੀ ਸਜਾਵਟ ਜਿਹੜੀ ਹੈ। ਸੋ ਸਾਡੇ ਨਾਲ ਸਿੰਘ ਵੀ ਪਹੁੰਚੇ ਨੇ। ਸੋ ਇਹ ਪਾਵਨ ਦਰਗਾਹ ਜਿਹੜੀ ਹੈ ਬਾਬਾ ਭੀਖਮ ਸ਼ਾਹ ਜੀ ਦੀ, ਸੋ ਆਪ ਜੀ ਦਰਸ਼ਨ ਕਰ ਰਹੇ ਹੋ। ਸੋ ਚਲਦੀ ਚਲਦੀ ਵੀਡੀਓ ਜਿਹੜੀ ਸ਼ੇਅਰ ਕਰੀ ਚੱਲੋ ਜਿਹੜੇ ਵੀਰ ਨਾਲ ਜੁੜੇ ਨੇ। ਸੋ ਬਾਹਰਲਾ ਦ੍ਰਿਸ਼ ਵੀ ਤੁਹਾਨੂੰ ਦਿਖਾਉਂਦੇ ਹਾਂ।
ਇਹ ਘੋੜੇ ਜਿਹੜੇ ਉਸ ਟਾਈਮ ਦੇ, ਘੋੜੇ ਜਿਹੜੇ ਉਸ ਟਾਈਮ ਦੇ।
ਹੈਂ ਬਾਬਾ ਭੀਖਮ ਸ਼ਾਹ ਜੀ ਦੇ ਸਮੇਂ ਜੋ ਘੋੜੇ, ਉਹਨਾਂ ਦਾ ਵੀ ਜਿਹੜਾ ਮੂਰਤੀਆਂ ਦੇ ਰੂਪ ਦੇ ਵਿੱਚ ਤਿਆਰ ਕੀਤੀਆਂ ਹੋਈਆਂ। ਜੋਤ ਜਿਹੜੀ ਚੱਲ ਰਹੀ ਹੈ
ਬਾਬਾ ਦਾ।
ਹਰ ਸਮੇਂ ਚੌਵੀ ਘੰਟੇ ਜਿਹੜੀ ਜੋਤ ਹੈ ਦੇਸੀ ਘਿਓ ਦੀ।
ਸੋ ਆਪ ਜੀ ਅੰਦਰਲਾ ਦ੍ਰਿਸ਼ ਜਿਹੜਾ ਹੈ ਦਰਗਾਹ ਦਾ, ਇਹ ਬਾਬਾ ਜੀ ਦਾ ਜੋ ਮੰਜਾ, ਜਿਹੜੇ ਮੌਜੂਦਾ ਮਹਾਂਪੁਰਖ ਨੇ ਉਹਨਾਂ ਦਾ ਇਹ ਆਸਣ।
ਬਾਬੇ ਦਾ ਨਾਮ ਕੀ ਹੈ? ਜਿਹੜੇ ਬਾਬੇ ਦਾ ਨਾਮ ਕੀ ਹੈ? ਬਾਬੇ ਦਾ ਨਾਮ ਕੀ ਹੈ?
ਬਾਬਾ ਮਸਤਵਾਨ ਬੁੱਲੇ ਸ਼ਾਹ ਜੀ,
ਬਾਬਾ ਕਪੂਰ ਦਾਸ ਜੀ।
ਬਾਬਾ ਕਪੂਰ ਦਾਸ ਜੀ, ਇਹ ਉਹਨਾਂ ਦਾ।